ਦੋਸਤੋ, ਨਾਮ ਮੇਰਾ ਸਾਧੂ ਸਿੰਘ ਹੈ, ਪਿੰਡ ਮੇਰਾ ਗੁਰੂਸਰ ਹੈਗਾ ਤੇ ਪਿਛਲੇ ਕੁਝ ਸਮੇਂ ਤੋਂ ਮੈਂ ਐਮ ਆਈ ਲਾਈਫਸਟਾਈਲ ਨਾਲ ਜੁੜ ਕੇ ਕੰਮ ਕਰ ਰਿਹਾ, ਜਿਸ ਦੇ ਵਿੱਚ ਸਾਡੇ ਕੋਲ ਸਿਹਤ ਨੂੰ ਸਹੀ ਰੱਖਣ ਵਾਲੇ ਤੇ ਖੇਤੀ ਨੂੰ ਔਰਗੈਨਿਕ ਕਰਨ ਵਾਲੇ ਬਹੁਤ ਸਾਰੇ ਸਾਡੇ ਕੋਲ ਪ੍ਰੋਡਕਟ ਹੁੰਦੇ ਆ। ਤੇ ਪਿਛਲੇ ਕੁਝ ਸਮਾਂ ਸਟਾਰਟਿੰਗ ਦੇ ਵਿੱਚ ਬਾਈ ਜੀ ਨੂੰ ਅਸੀਂ ਮੱਕੀ ਦੇ ਲਈ ਪ੍ਰੋਡਕਟ ਵਰਤਣ ਨੂੰ ਦਿੱਤੇ ਸੀਗੇ ਤੇ ਆਪਾਂ ਬਾਈ ਜੀ ਦੀ ਜ਼ੁਬਾਨੋਂ ਸੁਣਦੇ ਹਾਂ ਤੇ ਬਾਈ ਜੀ ਨੇ ਆਪਣੇ ਜਿਹੜੇ ਪ੍ਰੋਡਕਟ ਵਰਤੇ ਸੀ, ਉਹਨਾਂ ਨੂੰ ਇਹਨਾਂ ਨੂੰ ਕੀ ਫਾਇਦਾ ਹੋਇਆ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਜੀ?
ਪਿੰਡ ਕੋਟਲਾ ਹੈਗਾ ਜੀ।
ਤੇ ਭਾਈ ਜੀ, ਤੁਸੀਂ ਆਪਣੇ ਪ੍ਰੋਡਕਟ ਵਰਤੇ ਸੀਗੇ ਤੇ ਆਪਣੀ ਮੱਕੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਹਾਨੂੰ ਕੀ ਹੁਣ ਫਰਕ ਦਿਸਿਆ?
ਹਾਂਜੀ।
ਤੁਹਾਡੀ ਮੱਕੀ ਦੇ ਵਿੱਚ ਕੀ ਪ੍ਰੋਬਲਮ ਸੀਗੀ?
ਮੱਕੀ ਅਸੀਂ ਵਾਹੁਣ ਨੂੰ ਤਿਆਰ ਸੀ ਪਹਿਲਾਂ, ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਨਾਲ ਮਿਲਿਆ ਤੇ ਤੁਸੀਂ ਆਹ ਸਪਰੇਅ ਦੇ ਗਏ ਸੀਗੇ।
ਅੱਛਾ ਜੀ। ਹਾਂਜੀ।
ਜਦੋਂ ਪਹਿਲੀ ਸਪਰੇਅ ਕੀਤੀ ਤੇ ਥੋੜ੍ਹੇ ਸਮੇਂ 'ਚ ਹੀ ਫਰਕ ਪੈ ਗਿਆ ਸੀਗਾ।
ਸਹੀ ਹੈ ਜੀ।
ਉਦੋਂ ਬਾਅਦ ਫਿਰ ਇੱਕ ਸਪਰੇਅ ਹੋਰ ਕੀਤੀ ਸੀ ਤੇ ਦੋ ਸਪਰੇਆਂ ਕੀਤੀਆਂ ਸੀਗੀਆਂ ਜੀ।
ਹਾਂਜੀ।
ਤੇ ਆਹ ਦੋ ਸਪਰੇਆਂ ਤੋਂ ਬਾਅਦ ਮੱਕੀ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ ਤੁਸੀਂ।
ਸਹੀ ਹੈ।
ਬਹੁਤ ਵਧੀਆ ਰਿਜ਼ਲਟ ਆਇਆ ਜੀ।
ਤੇ ਸਰ, ਇਹਨਾਂ ਨੂੰ ਆਪਾਂ ਇੰਡੀਆ ਐਗਰੋ ਦੇ ਆਪਣੇ ਪ੍ਰੋਡਕਟ ਦਿੱਤੇ ਸੀ, ਗਰੋ ਮੈਜਿਕ ਤੇ ਸਪਰੇ ਪਲੱਸ ਇਹਨਾਂ ਨੇ ਪ੍ਰੋਡਕਟ ਵਰਤੇ ਸੀ, ਜਿਹਦੇ ਨਾਲ ਤੁਹਾਡੇ ਸਾਹਮਣੇ ਮੱਕੀ ਦੀ ਤੁਸੀਂ ਗਰੋਥ ਦੇਖ ਸਕਦੇ ਹੈਗੇ। ਤੇ ਬਾਈ ਜੀ ਨੇ ਆਪਣੇ ਜਿਹੜੇ ਪ੍ਰੋਡਕਟ ਪਨੀਰੀ ਦੇ ਵਿੱਚ ਵੀ ਯੂਜ਼ ਕੀਤੇ ਆ ਤੇ ਇਹਨਾਂ ਨੇ ਆਪਣੇ ਝੋਨੇ ਦੇ ਵਿੱਚ ਵੀ ਪਾਇਆ ਤੇ ਸਾਰੀ ਫਸਲ ਤੇ ਆਪਣੇ ਪ੍ਰੋਡਕਟ ਯੂਜ਼ ਕਰ ਰਹੇ ਆ। ਤੇ ਆਪਾਂ ਆ ਜਾਓ ਦੋਸਤੋ, ਰਲ ਮਿਲ ਕੇ, ਠੀਕ ਹੈ, ਪੰਜਾਬ ਨੂੰ ਜ਼ਹਿਰ ਮੁਕਤ ਕਰੀਏ ਤੇ ਇੰਡੀਆ ਐਗਰੋ ਨਾਲ ਜੁੜ ਕੇ ਪੰਜਾਬ ਦੀਆਂ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਨੂੰ ਬਚਾ ਸਕਦੇ ਹਾਂ। ਬਾਈ ਜੀ, ਤੁਸੀਂ ਅੱਗੇ ਵੀ ਸੰਦੇਸ਼ ਦੇ ਰਹੇ ਆ ਵੀ ਇਹਨਾਂ ਪ੍ਰੋਡਕਟਾਂ ਨੂੰ ਵਰਤੋ ਜੀ।
ਹਾਂ ਬਾਈ, ਅਸੀਂ ਤਾਂ ਕਹਿ ਰਹੇ ਹਾਂ ਵੀ ਅਸੀਂ ਸਾਰੇ ਵਾਹਨ 'ਤੇ ਵਰਤ ਰਹੇ ਹਾਂ, ਵੀ ਤੁਸੀਂ ਵੀ ਵਰਤੋ ਹੋਰ ਤੇ ਅਗਾਂਹ ਅੱਗੇ ਹੋਰ ਵੀ ਲੋਕਾਂ ਨੂੰ ਸ਼ੇਅਰ ਕਰੋ ਜੀ।
ਧੰਨਵਾਦ ਜੀ, thank you ਜੀ।